ਵਰਕ ਪਰਮਿਟ ਤੇ ਆਉਣਾ ਚਾਹੀਦਾ ਜਾਂ ਸਟੱਡੀ ਤੇ?
ਮੈਮ ਸਟੱਡੀ ਵਧੀਆ ਵਰਕ ਪਰਮਿਟ 'ਤੇ ਇਹ ਆ ਜੇ ਤੁਸੀਂ ਇੱਕ ਕੇਸ ਤੋਂ ਫਸ ਗਏ ਉਹ ਕੱਲ੍ਹ ਨੂੰ ਤੁਹਾਨੂੰ ਦੋਵਾਂ ਮਹੀਨਿਆਂ ਬਾਅਦ ਵੀ ਕੱਢ ਸਕਦਾ ਤਿੰਨਾਂ ਮਹੀਨਿਆਂ ਬਾਅਦ ਵੀ ਕੱਢ ਸਕਦਾ। ਦੋ ਹਜ਼ਾਰ ਬੰਦਾ ਲੈ ਕੇ ਆਉਂਦਾ ਨਾ ਉਹ 'ਚੋਂ ਹਜ਼ਾਰ ਰੁਪਈਆ ਕਾਲਜ ਆਪਣੇ ਕੋਲ ਹੀ ਰੱਖ ਲੈਂਦਾ।
ਆਪਣੇ ਕੋਲ ਰੱਖ ਲੈਂਦਾ। ਸਰ ਫਿਰ ਤਾਂ ਤੁਸੀਂ ਅੱਛੀ ਤਰ੍ਹਾਂ ਫਰਕ ਦੱਸ ਸਕਦੇ ਹੋ ਸਾਈ ਓਵਰਸੀਜ਼ ਤੇ ਅਦਰ ਏਜੰਟਸ ਦੇ ਵਿੱਚ।
ਮੈਮ ਫਰਕ ਇਹ ਆ ਮਤਲਬ ਸਾਡੇ ਤੋਂ ਇੱਕ ਵਾਰੀ ਪੇਮੈਂਟ ਲਈ ਆ ਜਿੰਨਾ ਵੀ ਸਾਡਾ ਪੈਕੇਜ ਸੀ ਇੱਕ ਵਾਰੀ ਅਸੀਂ ਪੈਕੇਜ ਕੀਤਾ ਅਤੇ ਉਸ ਤੋਂ ਬਾਅਦ ਕੋਈ ਪੇਮੈਂਟ ਨਹੀਂ ਦਿੱਤੀ।
ਜਦੋਂ ਗੱਲ ਕਰੀਏ ਵਧੀਆ ਵੀਜ਼ੇ ਦੀ, ਤਾਂ ਸਟੱਡੀ ਵੀਜ਼ਾ ਸਾਬਤ ਹੁੰਦਾ ਹੈ ਸਭ ਤੋਂ ਵਧੀਆ ਵਿਕਲਪ, ਕਿਉਂਕਿ ਸਟੱਡੀ ਵੀਜ਼ਾ 'ਚ ਤੁਸੀਂ ਆਸਾਨੀ ਨਾਲ ਭਾਰਤੀ ਰੁਪਏ ਵਿੱਚ ਲਗਭਗ 1 ਲੱਖ ਤੋਂ 1.5 ਲੱਖ ਰੁਪਏ ਮਹੀਨਾ ਕਮਾ ਸਕਦੇ ਹੋ। Sai Overseas ਨਾ ਘੱਟ ਬਜਟ 'ਤੇ ਵੀਜ਼ਾ ਦਿੰਦਾ ਹੈ, ਸਗੋਂ ਆਪਣੇ ਕਲਾਇੰਟਸ ਨਾਲ ਪੂਰੀ ਟਰਾਂਸਪੇਰੈਂਸੀ ਰੱਖਦਾ ਹੈ।
ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਕੀ ਹਾਲ ਹੈ ਸਰ?
ਵਧੀਆ ਮੈਮ।
ਠੀਕ ਹੋ?
ਹਾਂਜੀ।
ਸਰ ਕਿੱਦਾਂ ਦਾ ਲੱਗ ਰਿਹਾ ਹੈ ਨਿਕੋਸੀਆ ਸ਼ਹਿਰ ਦੇ ਵਿੱਚ ਤੁਸੀਂ ਇਸ ਟਾਈਮ ਖੜੇ ਹੋ?
ਮੈਮ ਵਧੀਆ ਬਹੁਤ ਸੋਹਣੀ ਕੰਟਰੀ ਆ।
ਬਹੁਤ ਵਧੀਆ।
ਹਾਂਜੀ ਹਾਂਜੀ।
ਸਰ ਕਹਿਣਾ ਕੀ ਚਾਹੁੰਦੇ ਹੋ ਆਉਣ ਵਾਲੇ ਬੱਚਿਆਂ ਲਈ ਕਿ ਇਹ ਕੰਟਰੀ ਸਟੱਡੀ ਲਈ ਵਧੀਆ ਹੈ ਕਿ ਵਰਕ ਪਰਮਿਟ ਤੇ ਆਉਣਾ ਚਾਹੀਦਾ ਜਾਂ ਸਟੱਡੀ ਤੇ?
ਮੈਮ ਸਟੱਡੀ ਵਧੀਆ ਵਰਕ ਪਰਮਿਟ 'ਤੇ ਇਹ ਆ ਜੇ ਤੁਸੀਂ ਇੱਕ ਕੇਸ ਤੋਂ ਫਸ ਗਏ ਉਹ ਕੱਲ੍ਹ ਨੂੰ ਤੁਹਾਨੂੰ ਦੋਵਾਂ ਮਹੀਨਿਆਂ ਬਾਅਦ ਵੀ ਕੱਢ ਸਕਦਾ ਤਿੰਨਾਂ ਮਹੀਨਿਆਂ ਬਾਅਦ ਵੀ ਕੱਢ ਸਕਦਾ ਉਹ।
ਹਾਂ ਬਹੁਤ ਜ਼ਿਆਦਾ ਨੁਕਸਾਨ ਹੈ ਵਰਕ ਤੇ।
ਹਾਂਜੀ।
ਤੁਸੀਂ ਇਹ ਸਟੱਡੀ ਵੀਜ਼ੇ ਤੇ ਆਏ ਸੀ ਸਟੱਡੀ ਤਾਂ ਕਿੱਥੋਂ ਲਗਵਾਈ ਹੈ ਸਰ ਤੁਸੀਂ?
ਮੈਮ Sai Overseas ਤੋਂ ਲਵਾਈ ਹੈ।
Sai Overseas ਤੋਂ ਲਗਾਈ।
ਹਾਂਜੀ।
ਸਰ ਇੱਥੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ? 6-7 ਮਹੀਨੇ ਹੋ ਗਏ ਨੇ?
ਮੈਮ ਛੇ ਮਹੀਨੇ ਹੋ ਗਏ ਜੀ।
6 ਮਹੀਨੇ ਹੋ ਗਏ।
ਹਾਂਜੀ।
ਸਰ ਫਿਰ ਤਾਂ ਤੁਸੀਂ ਅੱਛੀ ਤਰ੍ਹਾਂ ਫਰਕ ਦੱਸ ਸਕਦੇ ਹੋ Sai Overseas ਤੇ ਅਦਰ ਏਜੰਟਸ ਦੇ ਵਿੱਚ।
ਮੈਮ ਫਰਕ ਇਹ ਆ ਮਤਲਬ ਸਾਡੇ ਤੋਂ ਇੱਕ ਵਾਰੀ ਪੇਮੈਂਟ ਲਈ ਆ ਜਿੰਨਾ ਵੀ ਸਾਡਾ ਪੈਕੇਜ ਸੀ ਇੱਕ ਵਾਰੀ ਅਸੀਂ ਪੈਕੇਜ ਕੀਤਾ ਅਤੇ ਉਸ ਤੋਂ ਬਾਅਦ ਕੋਈ ਪੇਮੈਂਟ ਨਹੀਂ ਦਿੱਤੀ।
ਕੋਈ ਪੇਮੈਂਟ ਨਹੀਂ ਲਿੱਤੀ।
ਬਾਕੀ ਇੱਥੇ ਮੁੰਡੇ ਆਏ ਆ ਉਹ ਬਾਕੀ ਮਤਲਬ ਨਾ ਆਪਣੇ ਉੱਥੇ ਪੈਸੇ ਦੇ ਕੇ ਆਏ ਆ ਬਾਅਦ 'ਚ ਕਾਲਜ ਵਾਲੇ ਰਜਿਸਟ੍ਰੇਸ਼ਨ ਫੀਸ ਅੰਬੈ ਮਤਲਬ ਅੰਬੈਸੀ ਫੀਸ ਹੋ ਗਈ ਹੋਰ ਹੋ ਗਈਆਂ ਫੀਸਾਂ ਅਤੇ ਇਮੀਗ੍ਰੇਸ਼ਨ ਫੀਸ ਉਹ ਕਰਕੇ ਸੱਤ ਸੌ ਅੱਠ ਸੌ ਵੱਧ ਲੈ ਰਹੇ ਆ। ਮਤਲਬ ਜਿਹੜਾ ਬੱਚ ਦੋ ਹਜ਼ਾਰ ਬੰਦਾ ਲੈ ਕੇ ਆਉਂਦਾ ਨਾ ਉਹ 'ਚੋਂ ਹਜ਼ਾਰ ਰੁਪਈਆ ਕਾਲਜ ਆਪਣੇ ਕੋਲ ਹੀ ਰੱਖ ਲੈਂਦਾ।
ਵੱਧ ਲੈ ਰਹੇ ਆ। ਆਪਣੇ ਕੋਲ ਰੱਖ ਲੈਂਦਾ।
ਹਾਂਜੀ।
ਮਤਲਬ ਕੰਸਰਨ ਹੈ ਹੈ ਹੋ ਰਿਹਾ ਹੈ ਕਿ ਬਾਕੀ ਏਜੰਟਸ ਦੇ ਥਰੂ ਜਿਹੜਾ ਬੱਚਾ ਆ ਰਿਹਾ ਹੈ ਉਹ ਬਹੁਤ ਜ਼ਿਆਦਾ ਐਕਸਟਰਾ ਪੇ ਕਰ ਰਿਹਾ ਹੈ।
ਹਾਂਜੀ। ਹਾਂਜੀ ਹਾਂਜੀ ਇਹ ਤਾਂ
ਲੇਕਿਨ Sai Overseas ਦੇ ਥਰੂ ਜਿਹੜੇ ਆ ਰਹੇ ਨੇ ਜਿਵੇਂ ਕਿ ਤੁਸੀਂ ਤੁਸੀਂ ਆਪ ਕਿਹਾ ਕੋਈ ਪੈਸਾ ਨਹੀਂ ਚਾਰਜ ਹੋ ਰਿਹਾ ਐਕਸਟਰਾ।
ਹਾਂਜੀ। ਨਹੀਂ ਮੈਂ ਨਹੀਂ ਮੈਮ ਦਿੱਤਾ ਕੋਈ ਵੀ ਪੈਸਾ ਬਾਅਦ 'ਚ ਨਹੀਂ ਦਿੱਤਾ ਇੱਕ ਵਾਰੀ ਜਿੰਨੇ ਇੰਡੀਆ ਦਿੱਤੇ ਉਹੀ ਦਿੱਤੇ।
ਬਹੁਤ ਵਧੀਆ ਗੱਲ ਹੈ ਇਹ ਵਿਸ਼ਵਾਸ Sai Overseas ਨੇ ਕਮਾਇਆ।
ਹਾਂਜੀ ਮੈਮ ਇਹ ਤਾਂ ਹੈ।
ਆਉਣ ਵਾਲੇ ਟਾਈਮ ਦੇ ਸਟੂਡੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ?
ਮੈਮ ਮਤਲਬ ਜੋ ਇੱਥੇ ਮਤਲਬ ਗੱਲਾਂ ਹੋ ਰਹੀਆਂ ਕਿ ਸ਼ੈਨਗਨ 'ਚ ਕੰਟਰੀ ਆ ਜਾਣੀ ਆ ਅਗਲੇ ਸਾਲ ਉੱਦਾਂ ਵੀ ਕੰਟਰੀ ਵਧੀਆ ਆ ਇਹ।
ਹੂੰ।
ਇੱਥੋਂ ਅੱਗੇ ਜਾਣ ਦੇ ਬਥੇਰੇ ਰਸਤੇ ਆ ਮਤਲਬ ਓਪਰਚੁਨਿਟੀਆਂ ਬਹੁਤ ਆ। ਜੇ ਤੁਸੀਂ ਮਤਲਬ ਸਿੱਧਾ ਚੱਲਦੇ ਆ ਇਹਨਾਂ ਨਾਲ।
ਓਪਰਚੁਨਿਟੀਜ਼ ਬਹੁਤ ਆ। ਇਹਨਾਂ ਨਾਲ ਹਾਂ।
ਹਾਂਜੀ ਅਤੇ ਮਤਲਬ ਵਧੀਆ ਆ ਅੱਗੇ ਓਪਰਚੁਨਿਟੀਆਂ ਹੈਗੀਆਂ ਆ ਬਹੁਤ।
ਓਪਰਚੁਨਿਟੀਆਂ ਹੈਗੀਆਂ ਹਨਾ।
ਹਾਂਜੀ।
ਤੇ ਸਰ ਤੁਸੀਂ ਇਹ ਦੇਖ ਸਕਦੇ ਹੋ ਅਪ੍ਰੈਲ ਮੰਥ 'ਚ ਖੜੇ ਹੋ ਬਹੁਤ ਮੈਨੂੰ ਤਾਂ ਇੱਥੇ ਦੇ ਬਿਲਡਿੰਗਸ ਹੀ ਬਹੁਤ ਸੋਹਣੀਆਂ ਸੋਹਣੀਆਂ ਲੱਗ ਰਹੀਆਂ। ਇੱਥੇ ਦੇ ਵਰਕ ਹੀ ਕਿੰਨੇ ਸੋਹਣੇ ਸੋਹਣੇ ਹੈ ਰੈਸਟੋਰੈਂਟ ਬਹੁਤ ਸੋਹਣੇ ਸੋਹਣੇ ਹੈ। ਕੀ ਕਹਿਣਾ ਚਾਹੁੰਦੇ ਹੋ ਸਰ ਇਹਨਾਂ ਬਾਰੇ? ਜਿਵੇਂ ਕਿ ਤੁਸੀਂ ਦੇਖਦੇ ਹੋ ਇੱਥੇ ਸੈਲੂਨ ਦਾ ਕੰਮ ਬਹੁਤ ਹੈ ਹੇਅਰ ਸੈਲੂਨ ਦਾ ਬਹੁਤ ਕੰਮ ਹੈ ਮਤਲਬ ਸਕਿਲਡ ਹੋਵੇ ਤਾਂ ਬੱਚਾ ਭੁੱਖਾ ਨਹੀਂ ਮਰ ਸਕਦਾ ਆਰਾਮ ਨਾਲ ਤੁਸੀਂ ਇੱਥੇ ਆ ਕੇ ਅਰਨ ਕਰ ਸਕਦੇ ਹੋ।
ਹਾਂਜੀ ਮੈਮ। ਮੈਮ ਸਕਿਲਡ ਨਾ ਵੀ ਹੋਵੇ ਤਾਂ ਤਾਂ ਵੀ ਇੱਥੇ ਕੰਮ ਹੈਗਾ ਹੀ ਹੈਗਾ।
ਹੈਗਾ ਹੀ ਹੈਗਾ।
ਹੈਗਾ ਹੀ ਹੈ।
ਮਤਲਬ ਹਜ਼ਾਰ ਤੋਂ ਪੰਦਰਾਂ ਸੌ ਯੂਰੋ ਤੱਕ, ਨੌ ਸੌ ਤੋਂ ਘੱਟ ਤੁਸੀਂ ਮਹੀਨੇ ਦਾ ਕਮਾਉਣਾ ਹੀ ਨਹੀਂ। ਨੌ ਸੌ ਤੋਂ ਪੰਦਰਾਂ ਸੌ ਤੱਕ ਦੇ ਵਿੱਚ ਵਿੱਚ ਤੁਸੀਂ ਮਤਲਬ ਮਹੀਨੇ ਦਾ ਕਮਾ ਸਕਦੇ ਆ, ਇੱਕ ਸ਼ਿਫਟ 'ਤੇ ਇਹਨੂੰ ਕਹਿੰਦੇ ਆ।
ਸਰ ਫਿਰ ਤਾਂ ਨ- ਨਜ਼ਾਰੇ ਤੁਹਾਨੂੰ ਯੂਰਪ ਹੀ ਦੇ ਰਿਹਾ Cyprus ਦੇ ਰਿਹਾ ਤੁਹਾਨੂੰ।
ਹਾਂਜੀ ਮੈਮ ਖਰਚ ਖਰਚਾ ਬਹੁਤ ਘੱਟ ਆ।
ਖਰਚਾ ਘੱਟ ਆ।
ਖਰਚਾ ਦੋ ਤਿੰਨ ਸੌ ਯੂਰੋ 'ਚ ਫਲੈਟ, ਗਰੋਸਰੀ, ਸਾਰਾ ਕੁਛ ਘੁੰਮਣ ਫਿਰਨ ਦਾ ਵੀ ਸਭ ਕੁਛ ਹੋ ਜਾਂਦਾ।
ਫਿਰ ਤਾਂ ਸਰ ਨਜ਼ਾਰੇ ਲੈ ਰਹੇ ਹੋ। ਅਸੀਂ ਇਹੀ ਕਵਾਂਗੇ ਬਹੁਤ ਛੇਤੀ ਤੁਸੀਂ ਸਕਸੈਸ ਅਚੀਵ ਕਰੋ।